ਸੁਖਜਿੰਦਰ ਸਿੰਘ ਰੰਧਾਵਾ ਪਹੁੰਚੇ ਗੁਰਦਾਸਪੁਰ ਜ਼ਿਲ੍ਹੇ ਅੰਦਰ ਕਰਨਗੇ ਰੋਡ ਸ਼ੋਅ। ਕਾਂਗਰਸ ਹਾਈਕਮਾਂਡ ਵੱਲੋਂ ਟਿਕਟ ਮਿਲਣ ਤੋਂ ਬਾਅਦ ਗੁਰਦਾਸਪੁਰ ਪਹੁੰਚੇ ਸੁਖਜਿੰਦਰ ਸਿੰਘ ਰੰਧਾਵਾ। ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਦੇ ਗ੍ਰਹਿ ਨਿਵਾਸ ਵਿਖੇ ਕੀਤੀ ਵਰਕਰਾਂ ਨਾਲ ਮੀਟਿੰਗ। ਟਿਕਟ ਮਿਲਣ ਤੋਂ ਬਾਅਦ ਹਾਈਕਮਾਂਡ ਦਾ ਕੀਤਾ ਤਹਿ ਦਿਲੋਂ ਧੰਨਵਾਦ। ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰ ਸਿੰਘ ਪਾਹੜਾ ਦਾ ਕੀਤਾ ਸਿਫਤ, ਕਿਹਾ ਜੇਕਰ ਪਾਹੜਾ ਮੇਰੇ ਨਾਲ ਹੈ ਤਾਂ ਮੇਰੀ ਜਿੱਤ ਪੱਕੀ ਹੈ।
ਆਇਆ ਔਰ ਇੱਥੇ ਮੈਨੂੰ ਉੱਥੇ ਅਹ, ਬੋਲਦਿਆਂ ਹੁਣ ਯਾਦ ਨਹੀਂ ਸੀ ਰਿਹਾ, ਜਦੋਂ ਇਹ ਸੱਤ ਹਜ਼ਾਰ ਲੀਡ ਕਰ ਗਿਆ ਸੀ ਤੇ ਮੈਂ ਜੇ ਚਾਰ ਸੌ ਤੇ, ਮੈਂ ਇਹਦੇ ਚਿਹਰੇ ਤੇ ਖੁਸ਼ੀ ਉਦੋਂ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਇਹ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ। ਓਨਾ ਚਿਰ ਮੇਰੇ ਲਾਗੋਂ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ। ਦੋ ਵਾਰੀ ਮੈਂ ਕਿਹਾ, ਓਏ ਆਪਾਂ ਜਿੱਤ ਜਾਣਾ। ਕਹਿੰਦਾ, ਅੰਕਲ, ਜਿੰਨਾ ਚਿਰ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ। ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠੇ ਡਰਾਇੰਗ ਰੂਮ 'ਚ ਬੈਠੇ ਆ, ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇਰੀ ਤੇ ਪਹਿਲਾ ਜਿਹੜਾ ਉਹ ਆਇਆ, ਉਹ ਮੈਂ ਇੱਥੇ ਆਇਆ।
ਵਿਰੋਧੀਆਂ ਕਿਵੇਂ ਵੇਖਦੇ ਹੋ ਜੀ ਆਪਣੇ ਕੈਂਡੀਡੇਟ ਜਦੋਂ ਇਲੈਕਸ਼ਨ ਲੜ ਰਹੇ?
ਉਹ ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦੱਸਿਆ ਕਰਾਂਗੇ। ਅੱਜ ਕਿਹਨਾਂ ਨੂੰ
ਅੱਜ ਸ਼ਡਿਊਲ ਕੀ ਸਾਰਾ ਆਇਆ, ਸ਼ਡਿਊਲ ਦੱਸ ਦਿਓ। ਚਲੋ, ਸ਼ਡਿਊਲ ਕੀ ਅੱਜ ਦਾ?
ਆਪਾਂ ਕਰਾਂਗੇ। ਅੱਜ ਅੱਜ ਪਹਿਲੋਂ ਚੱਲੇ ਆ ਅਸੀਂ।